ਇਸ ਟਾਈਮ ਤੇ ਅਸੀਂ ਮੌਜੂਦ ਹਾਂ ਤਰਨ ਅ, ਜ਼ਿਲ੍ਹਾ ਤਰਨਤਾਰਨ ਦੇ ਗੋਇੰਦਵਾਲ ਥਾਣੇ ਦੇ ਬਾਹਰ, ਜਿੱਥੇ ਦੋ ਦਿਨ ਤੋਂ ਜਿਹੜੇ ਟਰੱਕ ਫੜੇ ਨੇ ਮਾਈਨਿੰਗ ਵਾਲੇ, ਰੇਤ ਵਾਲੇ ਟਰੱਕ ਭਰੇ ਜਿਹੜੇ ਫੜੇ ਆ। ਇਹ ਤਸਵੀਰਾਂ ਸਾਂਝੀ ਕਰਦੀ ਹੈ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਟਰੱਕ ਵਿੱਚ ਜਿਹੜੇ ਟਿੱਪਰ ਆ, ਇਹਨਾਂ ਵਿੱਚ ਰੇਤਾ ਲੱਦੀ ਆ ਕਿ ਭੱਲ ਲੱਦੀ ਆ, ਇਹਦੇ ਬਾਰੇ ਹਾਲੇ ਤੱਕ ਨਹੀਂ ਪਤਾ ਲੱਗਾ। ਲੇਕਿਨ ਇਹ ਮਾਈਨਿੰਗ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਦੇ ਬਾਰੇ ਸਪਸ਼ਟੀਕਰਨ ਕਰਨਾ। ਲੇਕਿਨ ਮਾਈਨਿੰਗ ਵਿਭਾਗ ਵੱਲੋਂ ਵੀ ਲਗਾਤਾਰ ਅਸੀਂ ਫੋਨ ਕਰਕੇ ਕੋਸ਼ਿਸ਼ ਕੀਤੀ ਆ ਨਾ ਗੱਲਬਾਤ ਕਰਨ ਦੀ, ਲੇਕਿਨ ਕਿਸੇ ਵੀ ਅਧਿਕਾਰੀ ਨੇ ਫੋਨ ਨਹੀਂ ਚੁੱਕਿਆ। ਤਸਵੀਰਾਂ ਦੇਖ ਸਕਦੇ ਹੋ, ਇਹ ਦੋ ਦਿਨ ਤੋਂ ਜਿਹੜੇ ਟਰੱਕ ਜਿਹੜੇ ਆ, ਟਿੱਪਰ ਜਿਹੜੇ ਆ, ਇਹ ਇੱਥੇ ਜਿਹੜੇ ਮੌਜੂਦ ਨੇ ਥਾਣੇ ਵਿੱਚ ਬਾਹਰ ਖੜੇ ਨੇ। ਇਹਨਾਂ ਦੇ ਜਿਹੜੇ ਮਾਲਕ ਆ, ਉਹਨਾਂ ਬਾਰੇ ਹਜੇ ਨਹੀਂ ਪਤਾ ਲੱਗਾ ਵੀ ਇਹਦੇ ਮਾਲਕ ਇੱਥੋਂ ਇਹ ਜਿਹੜੇ ਟਰੱਕ ਜਿੱਥੇ ਮਾਈਨਿੰਗ ਕੀਤੀ ਜਾ ਰਹੀ ਉੱਥੋਂ ਗ੍ਰਿਫਤਾਰ ਕੀਤੇ ਗਏ ਨੇ। ਭਰੇ ਟਰੱਕ ਜਿਹੜੇ ਥਾਣੇ ਦੇ ਬਾਹਰ ਖਲੋਤੇ ਆ, ਲੇਕਿਨ ਹਾਲੇ ਕੋਈ ਅਧਿਕਾਰੀ ਬੋਲਣ ਤਿਆਰ ਨਹੀਂ ਆ। ਅਸੀਂ ਇੱਥੋਂ ਦੇ ਥਾਣਾ ਗੋਇੰਦਵਾਲ ਐਸਐਚਓ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਹਾਲੇ ਉਹਨਾਂ ਨੇ ਜਵਾਬ ਨਹੀਂ ਦਿੱਤਾ। ਉਹਨਾਂ ਨੇ ਇਹੋ ਗੱਲਬਾਤ ਕੀਤੀ ਆ ਵੀ ਜਿਹੜਾ ਕੋਈ ਮਾਈਨਿੰਗ ਅਧਿਕਾਰੀ ਆਏਗਾ, ਉਸ ਤੋਂ ਬਾਅਦ ਦਾ- ਜਾਂਚ ਤੋਂ ਬਾਅਦ ਪਤਾ ਲੱਗੇਗਾ ਵੀ ਇਹ ਜਿਹੜੇ ਇਹ ਖੱਡ ਜਿਹੜੀ ਚੱਲਦੀ ਪਈ ਸੀ, ਇਹ ਅਪਰੂਵਲ ਸੀ, ਇਹ ਰਜਿਸਟਰਡ ਸੀ, ਇਹਨਾਂ ਕੋਲ ਠੇਕਾ ਭਰਿਆ ਸੀ ਜਾਂ ਉੱਦਾਂ ਚੱਲਦੀ ਪਈ ਸੀ। ਲੇਕਿਨ ਸੂਤਰਾਂ ਦੀ ਇਹ ਗੱਲ ਕੀਤੀ ਜਾਵੇ ਤਾਂ ਜਿਹੜੇ ਇਹ ਟਰੱਕ ਫੜਾਏ ਗਏ ਆ, ਇੱਥੋਂ ਦੇ ਵਿਧਾਇਕ ਜਿਹੜੇ ਆ ਮਨਜਿੰਦਰ ਸਿੰਘ ਲਾਲਪੁਰਾ, ਜਿਹੜੇ ਇੱਥੋਂ ਦੇ ਵਿਧਾਇਕ ਆ, ਉਹਨਾਂ ਦੀ ਵਿੱਚ ਅ, ਸ਼ਮੂਲੀਅਤ ਨਾਲ ਹੋਣ ਕਰਕੇ ਜਿਹੜੇ ਇਹ ਟਰੱਕ ਫੜੇ ਗਏ, ਕਿਉਂਕਿ ਲੰਬੇ ਸਮੇਂ ਤੋਂ ਮਾਈਨਿੰਗ ਹੁੰਦੀ ਪਈ ਸੀ ਤੇ ਸ਼ਿਕਾਇਤਾਂ ਆਉਂਦੀਆਂ ਪਈ ਸੀ ਲੋਕਾਂ ਵੱਲੋਂ ਵੀ ਜਿਹੜੀ ਇੱਥੇ ਮਾਈਨਿੰਗ ਹੁੰਦੀ ਪਈ ਆ। ਤਾਂ ਮਨਜਿੰਦਰ ਸਿੰਘ ਲਾਲਪੁਰਾ ਨੇ ਆਪ ਆਪਣੀ ਹਾਜ਼ਰੀ ਵਿੱਚ ਕਰਕੇ ਇਹ ਪਤਾ ਲੱਗਾ, ਸੂਤਰਾਂ ਪਤਾ ਲੱਗਾ ਵਾ ਵੀ ਉਹਨਾਂ ਨੇ ਇਹ ਟਰੱਕ ਫੜਾਏ ਆ। ਲੇਕਿਨ ਹਾਲੇ ਤੱਕ ਜਿਹੜੇ ਪੁਲਿਸ ਅਧਿਕਾਰੀ ਆ, ਇਸ ਗੱਲ ਨੂੰ ਛੁਪਾ ਰਹੇ ਨੇ ਵੀ ਇਹ ਜਿਹੜੇ ਟਰੱਕ ਫੜੇ ਆ, ਇਹ ਟਰੱਕ ਕਿਹਦੇ ਨੇ ਤੇ ਇਹ ਜਿਹੜੀ ਖੱਡ ਚੱਲਦੀ ਪਈ ਸੀ, ਰੇਤਾ ਵਾਲੀ ਖੱਡ ਚੱਲਦੀ ਪਈ ਸੀ, ਇਹ ਰਾਤ- ਰੇਤਾ ਦੀ ਖੱਡ ਕਿਹਦੀ ਆ, ਇਹ ਜਾਂਚ ਦਾ ਵਿਸ਼ਾ ਵਾ। ਲੇਕਿਨ ਇਸ ਟਾਈਮ ਤੇ ਅਸੀਂ ਗੋਇੰਦਵਾਲ ਸਾਹਿਬ ਦੇ ਥਾਣੇ ਬਾਹਰ ਖੜੋਤੇ ਆ, ਜਿੱਥੇ ਹਾਲੇ ਤੱਕ ਸਾਨੂੰ ਕਿਸੇ ਅਧਿਕਾਰੀ ਨੇ ਇਸ ਸੰਬੰਧੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਆਉਣ ਵਾਲਾ ਸਮਾਂ ਦੱਸੇਗਾ ਵੀ ਅਧਿਕਾਰੀ ਜਿਹੜੇ ਇਹਦੇ ਬਾਰੇ ਕੀ ਖੁਲਾਸਾ ਕਰਦੇ ਨੇ, ਇਹ ਆਖਰ ਜਿਹੜੇ ਟਿੱਪਰ ਖਲੋਤੇ ਪਏ ਨੇ, ਇਹ ਟਿੱਪਰ ਕਿਹਦੇ ਨੇ, ਜਿਹੜੀ ਖੱਡ ਚੱਲਦੀ ਪਈ ਸੀ ਉਹ ਖੱਡ ਕਿਹਦੀ ਸੀ, ਜਾਂ ਪੁਲਿਸ ਅਧਿਕਾਰੀ ਇਹਨਾਂ ਤੇ ਕੀ ਮਾਮਲਾ ਦਰਜ ਕਰਦੇ ਆ। ਕੁਲਦੀਪ, ਕੋਈ ਟਰੱਕ ਲੱਗੇ ਜਿਹੜੇ ਮਾਈਨਿੰਗ ਤੁਸੀਂ ਫੜਾਏ, ਕੀ ਸਾਰਾ ਉਹ ਮਾਮਲਾ ਹੈਗਾ ਜੀ ਇਸ ਦਾ?
ਅ, ਸਾਡੇ ਗੋਇੰਦਵਾਲ ਸਾਹਿਬ ਬੀਐਚਐਲ ਦੇ ਮਗਰਲੇ ਪਾਸੇ ਅ, ਮੈਨੂੰ ਕਿਸੇ ਨੇ ਦੱਸਿਆ ਸੀ ਕਿ ਅ, ਇੱਥੋਂ ਜਿਹੜੀ ਆ ਉਹ ਮਾਈਨਿੰਗ ਹੁੰਦੀ ਆ, ਰੇਤ ਨਿਕਲਦੀ ਆ। ਤੇ ਫਿਰ ਜਦੋਂ ਮੈਂ ਉੱਥੇ ਗਿਆ ਤੇ ਅ, ਪੰਜ ਗੱਡੀਆਂ ਜਿਹੜੀਆਂ, ਨਾਲ ਮੇਰੇ ਡੀਐਸਪੀ ਸਾਹਿਬ ਸੀ, ਨਾਲ ਐਸਐਚਓ ਸਾਹਿਬ ਸੀ, ਤੇ ਵਾਕਈ ਉਹਨਾਂ ਗੱਡੀਆਂ ਦੇ ਵਿੱਚ ਰੇਤ ਸੀ। ਤੇ ਜਦੋਂ ਹੋਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਹ ਕੋਈ ਕੰਪਨੀ ਹੈ ਇੱਥੇ ਤੇ ਉਹਨੇ ਛੇ ਛੇ ਫੁੱਟ ਦਾ ਪਰਮਿਟ ਲਿਆ ਵਾ ਤੇ ਮਿੱਟੀ ਪੁੱਟਣ ਦਾ, ਕਿਉਂਕਿ ਮਿੱਟੀ ਰੋਡ ਤੇ ਪੈਂਦੀ ਆ। ਪਰ ਅ, ਜਿਹੜਾ ਪਰਮਿਟ ਆ ਉਹ ਮਿੱਟੀ ਪੁੱਟਣ ਦਾ, ਉਹ ਰੇਤ ਪੁੱਟਣ ਦਾ ਨਹੀਂ ਆ। ਤੇ ਨਾਲੇ ਛੇ ਫੁੱਟ ਤੋਂ ਅ, ਲੈ ਕੇ ਤੇ ਉਹ ਬਾਰਾਂ ਫੁੱਟ ਤੱਕ, ਮੇਰੇ ਹਿਸਾਬ ਨਾਲ ਬਾਰਾਂ ਤੋਂ ਕੀ ਪੰਦਰਾਂ ਫੁੱਟ ਦੇ ਆਸ-ਪਾਸ ਹੀ। ਤੇ ਉਹ ਫਿਰ ਰਾਤ ਗੱਡੀਆਂ ਜਿਹੜੀਆਂ ਅਸੀਂ ਉਹਦੇ ਅ, ਪ੍ਰਸ਼ਾਸਨ ਦੇ ਹਵਾਲੇ ਕਰਤੀਆਂ ਤੇ ਅੱਗੇ ਹੁਣ ਪ੍ਰਸ਼ਾਸਨ ਦਾ ਜਿਹੜਾ ਵਾ ਕੰਮ ਆ, ਉਹ ਆਪਣੀ ਕਾਰਵਾਈ ਜਿਹੜੀ ਆ ਉਹ ਕਰਨਗੇ।
ਪ੍ਰਸ਼ਾਸਨ ਅਧਿਕਾਰੀ ਕਹਿ ਰਹੇ ਆ ਕੋਈ ਇੱਥੇ ਕੋਈ ਕੋਈ ਮਾਮਲਾ ਦਰਜ ਨਹੀਂ ਕੀਤਾ, ਕਹਿੰਦੇ ਮਾਈਨਿੰਗ ਵਿਭਾਗ ਨਾਲ ਗੱਲਬਾਤ ਕਰਕੇ ਫੇਰ ਕਰਾਂਗੇ।
ਹਾਂ ਬਿਲਕੁਲ ਜੀ, ਕਿਉਂਕਿ ਉਹਦਾ ਪਹਿਲਾਂ ਪਰਮਿਟ ਹੈਗਾ ਨਾ ਤੇ ਛੇ ਫੁੱਟ ਦਾ ਪਰਮਿਟ ਹੈਗਾ ਵਾ, ਪਰ ਹੋਰ ਬਾਕੀ ਵੀ ਕਾਨੂੰਨੀ ਕਾਗਜ਼ ਜਿਹੜੇ ਸਾਰੇ ਵੇਖ ਕੇ ਤੇ ਫਿਰ ਜਿਹੜੀ ਉੱਤੇ ਕਾਰਵਾਈ ਉਹ ਜ਼ਰੂਰ ਹੋਊਗੀ, ਕਿਉਂਕਿ ਪਰਮਿਸ਼ਨ ਛੇ ਫੁੱਟ ਦੀ ਹੋ ਸਕਦੀ ਹੈ, ਬਾਰਾਂ ਫੁੱਟ ਦੀ ਨਹੀਂ ਹੈ।
ਹੂੰ ਤਾਂ।
ਤੇ ਨਹੀਂ ਤੇ ਕੰਪਨੀ ਜਿਹੜੀ ਆ ਫਿਰ ਉਹਨੂੰ ਕੋਈ ਮ- ਮੈਨੂੰ ਲੱਗਦਾ ਪੰਦਰਾਂ ਵੀਹ ਲੱਖ ਰੁਪਈਆ ਜਿਹੜਾ ਉਹ ਕੋਈ ਜੁਰਮਾਨਾ ਪਊਗਾ।
ਹਾਂਜੀ,
ਐਸਐਚਓ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਬੋਲਦਾ।
ਹਾਂਜੀ, ਦੱਸੋ ਜੀ।
ਮੈਂ ਕਿਹਾ ਜੀ, ਇੱਕ ਉਹ ਟਰੱਕ ਫੜੇ ਮਾਈਨਿੰਗ ਵਾਲੇ, ਕੀ ਉਹਦਾ ਅਹ, ਹੋਇਆ ਜੀ ਉਹਦਾ?
ਦੇਖੋ ਜੀ, ਇਹ ਟਰੱਕ ਜਿਹੜੇ ਆ ਇੱਕ ਰਜਿਸਟਰਡ ਠੇਕੇਦਾਰ ਦੇ ਆ।
ਜੀ।
ਇਹਦੇ ਬਾਰੇ ਜਿਹੜੀ ਵੀ ਕੋਈ ਕਾਰਵਾਈ ਕਰਨੀ ਆ ਮਾਈਨਿੰਗ ਵਿਭਾਗ ਨੇ ਕਰਨੀ ਹੈ। ਅਸੀਂ ਉਹਨਾਂ ਨੂੰ ਜਿਹੜਾ ਬਕਾਇਦਾ ਤੌਰ ਤੇ ਡੀ ਕਰਦੇ ਪਏ ਉਹਨਾਂ ਦੀ ਵੀ ਸਾਨੂੰ ਦੱਸੋ ਜੀ ਇਹਦੇ ਬਾਰੇ ਕਿੰਨੀ ਤੁਸੀਂ ਡੂੰਘਾਈ ਟਪਾਈ, ਕੀ ਕਰਨਾ ਇਹਦੇ ਬਾਰੇ।
ਅੱਛਾ।
ਹਾਂਜੀ ਹਾਂਜੀ।
ਤੇ ਮਾਈਨਿੰਗ ਵਿਭਾਗ ਵਾਲੇ ਆਏ ਨਹੀਂ, ਕੋਈ ਦਿੱਤੀ ਨਹੀਂ ਜਾਣਕਾਰੀ ਵਾਲੇ?
ਨਹੀਂ, ਅਜੇ ਉਹਨਾਂ ਨੂੰ ਕੋਈ ਜਾਣਕਾਰੀ, ਕੱਲ ਵੀ ਫੋਨ ਕੀਤਾ ਉਹਨਾਂ ਨੂੰ, ਅੱਜ ਵੀ ਫੋਨ ਕਰ ਲਿਆ ਉਹਨਾਂ ਨੂੰ ਮੈਂ।
ਤੁਹਾਡੇ ਵੱਲੋਂ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਸਾਡੇ ਵੱਲੋਂ ਮਾਮਲਾ ਉਦੋਂ ਦਰਜ ਕੀਤਾ ਜਾਣਾ ਜਦੋਂ ਸਾਨੂੰ ਮਾਈਨਿੰਗ ਵਿਭਾਗ ਕਹੂਗਾ। ਜਿਹੜੇ ਇਲੀਗਲ ਹੁੰਦੇ, ਜਿਹੜੇ ਟਰੱਕ 'ਚ ਹਾਈਵੇ ਵਾਲਿਆਂ ਦੇ ਠੇਕੇਦਾਰ ਦੇ ਕੰਮ ਨਾ ਕਰਦੇ ਹੁੰਦੇ, ਫਿਰ ਤਾਂ ਅਸੀਂ ਉਸੇ ਵੇਲੇ ਪਰਚਾ ਦੇਣਾ ਸੀ।
ਠੀਕ ਹੈ।
ਕਿਉਂਕਿ ਇਹ ਮਾਈਨਿੰਗ ਜਿਹੜੀ ਆ ਉਸ ਜਗ੍ਹਾ ਤੇ ਹੋਣ ਡਈ ਆ ਜਿਹੜੀ ਜਗ੍ਹਾ ਤੇ ਉੱਤੋਂ ਮਤਲਬ ਅਹ, ਕੰਮ ਚੱਲਦਾ ਪਿਆ ਹਾਈਵੇ ਦਾ।
ਹੂੰ। Mla Mla ਸਾਹਿਬ Mla ਸਾਹਿਬ ਕਿਤੇ ਮੈਂ ਆਪ ਫੜਾਇਆ ਵਾ, ਤੇ ਜਿਹੜਾ ਇਹ ਹੈਗਾ ਸੀ ਛੇ ਫੁੱਟ ਦਾ ਠੇਕਾ ਸੀ ਤੇ ਛੇ ਫੁੱਟ ਤੋਂ ਜ਼ਿਆਦਾ ਕੀਤਾ ਗਿਆ, ਤੇ ਕਰਕੇ ਪਰਚਾ ਬਣਦਾ ਵਾ ਤੇ
ਇਸ ਕਰਕੇ ਇਹਦੇ ਬਾਰੇ ਇਹਦੇ ਬਾਰੇ ਇਹ ਸਵਾਲ ਜਿਹੜਾ ਜੀ ਮਾਈਨਿੰਗ ਵਿਭਾਗ ਨੂੰ ਕਰੋ ਜੀ। ਇਹ ਸਵਾਲ ਮਾਈਨਿੰਗ ਵਿਭਾਗ ਦਾ, ਮੈਂ ਸਾਡੇ ਨਹੀਂ, ਸਾਡਾ ਤੁਹਾਨੂੰ ਦੱਸਦਾ ਵੀ ਜਦੋਂ ਉਹਨੂੰ ਦਿਖਾਉਣ ਦੇ ਵੀ ਸਾਡੇ ਕੋਲ ਆਹ ਕਾਗਜ਼ ਨੇ ਜਿੱਦਾਂ ਵੀ ਆ।
ਮਾਈ
ਹੁਣ ਇਹ ਜੇ ਉਹ ਚ ਗਲਤ ਮਾਈਨਿੰਗ ਹੋਈ ਹੈ ਜਾਂ ਗਲਤ ਉਚਾਈ ਡੂੰਘਾਈ ਹੈ, ਇਹਦੇ ਬਾਰੇ ਤੇ ਮਾਈਨਿੰਗ ਵਿਭਾਗ ਦੱਸੂਗਾ ਜੀ।
ਠੀਕ ਹੈ, ਧੰਨਵਾਦ ਜੀ।
ਓਕੇ।